ਅ, ਅੱਜ ਮੋਗਾ ਪੁਲਿਸ ਵੱਲੋਂ ਇੱਕ ਹੋਰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਸਫਲਤਾ ਮਿਲੀ ਹੈ। ਸੀਆਈਏ ਸਟਾਫ ਵੱਲੋਂ ਕੁੱਲ ਦੋ ਕੁਇੰਟਲ ਡੋਡੇ ਪੋਸਤ ਇੱਕ ਸਵਿਫਟ ਕਾਰ ਵੱਲ- ਵਿੱਚ ਜਿਹੜੀ ਹੈਗੀ ਹੈ ਪੀਬੀ ਉੱਨੀ ਟੀ ਇਸ ਰੰਗ ਸਿਲਵਰ ਸਮੇਤ ਇੱਕ ਅੱਸੀ ਬੰਦਾ ਜਿਹੜਾ ਹੈਗਾ ਸਮਗਲਰ, ਉਹਨੂੰ ਕਾਬੂ ਕੀਤਾ ਹੈ। ਇਸੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਹੈਗਾ ਦੋ ਐਫ ਆਈ ਆਰ ਰਜਿਸਟਰਡ ਕੀਤੀਆਂ ਗਈਆਂ ਸੀ। ਉਹਦੇ ਵਿੱਚ ਮੇਨ ਜਿਹੜਾ ਹੈ ਗੁਰਚਰਨ ਸਿੰਘ ਉਰਫ ਤੋਤਾ ਜਾਂ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਅਤੇ ਸੁਖਜੀਤ ਸਿੰਘ ਉਰਫ ਸੀਤਾ ਜਾਂ ਛਿੰਨੀਵਾਲਾ, ਜ਼ਿਲ੍ਹਾ ਬਰਨਾਲਾ, ਇਹਨਾਂ ਦੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ ਐਫ ਆਈ ਆਰ ਰਜਿਸਟਰ ਕੀਤੀ ਗਈ। ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ, ਮੌਕੇ ਤੇ ਗੁਰਚਰਨ ਤੋਤਾ ਜਿਹੜਾ ਭੱਜਣ ਚ ਕਾਮਯਾਬ ਹੋਇਆ ਤੇ ਜਿਹੜਾ ਸੁਖਜੀਤ ਸਿੰਘ ਹੈਗਾ ਸੀਤਾ, ਇਸ ਨੂੰ ਪੁਲਿਸ ਨੇ ਦੋ ਕੁਇੰਟਲ ਚੂਰਾ ਪੋਸਤ ਨਾਲ ਇੱਕ ਸਵਿਫਟ ਕਾਰ ਜਿਹੜੀ ਪੀਬੀ ਉੱਨੀ ਟੀ ਅੱਠ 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 ਨੌਂ ਚਾਰ ਪੰਜ ਹੈ ਰੰਗ ਸਿਲਵਰ, ਇਸ ਨੂੰ ਇਸ ਵਿੱਚ ਕ- ਅ, ਕਾਬੂ ਕੀਤਾ ਗਿਆ ਹੈ।
ਸਰ, ਇਹ ਡੋਡੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ?
ਇਹ ਹੈਗੇ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹ ਤਾਂ ਜਿਹੜੇ ਹੈ ਰਿਮਾਂਡ ਲੈ ਕੇ ਅਸੀਂ ਉਹ ਤੋਂ ਇਹਦੇ ਵਿੱਚ ਇਹ ਦੋ ਕੁਇੰਟਲ ਹੈਗੀਆਂ ਵੀਹ ਵੀਹ ਕਿਲੋ ਦੀਆਂ, ਦਸ ਗੱਟੇ ਸੀ ਜਿਹੜੇ ਜਿਹੜੀ ਗੱਡੀ 'ਚ ਇਹਨਾਂ ਨੇ ਪਿੱਛੇ ਜਿਹੜੇ ਲੁਕੋਏ ਹੋਏ ਸੀ, ਗੱਡੀ 'ਚ ਹੀ ਰੱਖੇ ਹੋਏ ਸੀ।
ਕਿੰਨੀਆਂ ਬੋਰੀਆਂ ਸੀ ਸਰ? ਗੱਡੀ 'ਚ ਰੱਖੇ ਹੋਏ ਸੀ?
ਸਰ, ਪੁਲਿਸ ਦੇ ਫੜਨ ਤੋਂ ਪਹਿਲਾਂ ਇੱਕ ਬੰਦਾ ਭੱਜ ਗਿਆ ਜੀ।
ਨਹੀਂ, ਸੀਕ੍ਰੇਟ ਇਨਫੋਰਮੇਸ਼ਨ ਤੇ ਐਫ ਆਈ ਆਰ ਰਜਿਸਟਰ ਕੀਤੀ ਸੀ ਕਿ ਇਹ ਬੰਦੇ ਜਿਹੜੇ ਹੈਗੇ ਆ ਦੋਨੋਂ ਰਾਊਕੇ ਕਲਾਂ ਦਾ ਤੇ ਜ਼ਿਲ੍ਹਾ ਬਰਨਾਲੇ ਦਾ, ਇਹ ਦੋਨੋਂ ਜਿਹੜੇ ਡੋਡੇ ਪੋਸਤ ਜਿਹੜੇ ਇਹ ਇੱਥੇ ਇਹ ਆਪਣੇ ਇੱਕ ਇੱਕ ਵੇਚਦਾ ਸੀ, ਇੱਕ ਲੈਣ ਆਇਆ ਸੀ। ਤੇ ਜਿਹੜਾ ਗੁਰਚਰਨ ਹੈਗਾ ਤੋਤਾ ਜਿਹੜਾ ਹੈਗਾ, ਇਹ ਮੌਕੇ ਤੇ ਜਦੋਂ ਪੁਲਿਸ ਨੂੰ ਦੇਖ ਕੇ ਥੋੜਾ ਚੁਕੰਨਾ ਸੀ, ਇਹ ਉੱਥੇ ਹੀ ਮੌਕੇ ਤੋਂ ਭੱਜ ਗਿਆ ਹੈ।
ਗੱਡੀ ਇਹਨਾਂ ਦੀ ਆਪਣੀ ਹੈ ਜੀ?
ਇਹ ਗੱਡੀ ਵੈਰੀਫਾਈ ਕਰਦੇ ਪਏ ਹੈਗੇ, ਮੋਸਟ ਪ੍ਰੋਬਬਲੀ ਇਹ ਸੁਖਜੀਤ ਸਿੰਘ ਦੀ ਹੈਗੀ ਹੈ, ਪੀਬੀ ਉੱਨੀ ਹੈਗੀ ਹੈ, ਬਰਨਾਲੇ ਦਾ ਨੰਬਰ ਹੈਗਾ ਇਹ, ਤੇ ਬਰਨਾਲੇ ਦੇ ਇਹ ਬਰਨਾਲੇ ਦਾ ਹੀ ਰਹਿਣ ਵਾਲਾ ਹੈ।
ਸਰ ਸਰ ਇਹ ਜਿਹੜਾ ਗੁਰਚਰਨ ਸਿੰਘ ਹੈ, ਇਹ ਅ, ਅ, ਲੈਣ ਆਇਆ ਸੀਗਾ ਚੂਰਾ ਪੋਸਤ ਤੋਂ?
ਨਹੀਂ, ਗੁਰਚਰਨ ਸਿੰਘ ਦਾ ਇੱਥੋਂ ਦਾ ਰਹਿਣ ਵਾਲਾ ਹੈ, ਰਾਊਕੇ ਕਲਾਂ।
ਉਹ ਉਹ ਤਾਂ ਹੈਗਾ।
ਹਾਂਜੀ।
ਨਹੀਂ, ਇਹ ਸ- ਇਹਦੇ ਤੋਂ ਸੁਖਜੀਤ ਤੋਂ ਲੈਣ ਆਇਆ ਸੀਗਾ?
ਇਹ ਸੁਖਜੀਤ ਸੁਖਜੀਤ ਇਹਦੋਂ ਇਹਦੇ ਤੋਂ ਲੈਣ ਆਇਆ ਸੀ।
ਸੁਖਜੀਤ ਇਹਦੇ ਤੋਂ ਲੈਣ ਆਇਆ ਸੀਗਾ।
ਇਹਦੇ ਤੋਂ ਲੈਣ ਆਇਆ ਸੀ।
ਇਹ ਇਹ ਸਪਲਾਇਰ ਹੈ ਇਹਦਾ ਮਤਲਬ ਗੁਰਚਰਨ।
ਇਹ ਸਪਲਾਇਰ ਹੋ ਗਿਆ, ਹਾਂਜੀ। ਇਹ ਇਸ ਕਰਕੇ ਚੁਕੰਨਾ ਸੀ ਤੇ ਇਹ ਭੱਜ
ਇਹਦੇ ਤੇ ਜਿਹੜੇ ਅੱਠ ਪਰਚੇ ਦਰਜ ਹੈ ਜੀ, ਇਹਦੇ ਵਿੱਚ ਇਹ ਸਾਰਿਆਂ ਤੋਂ ਜ਼ਮਾਨਤ ਤੇ ਹੈ, ਕਿਸੇ ਚ ਪੀਓ ਹੈ?
ਨਹੀਂ ਨਹੀਂ ਨਹੀਂ, ਕੁਛ ਪਰਚੇ ਬਾਅਦ ਚ ਪਰਚੇ।
ਇਹ ਜਿਹੜੇ ਹੈਗੇ ਜਿਹੜੇ ਰੀਸੈਂਟ ਜਿਹੜੇ ਪਰਚੇ ਹੈਗੇ, ਇਹ ਤਕਰੀਬਨ ਇਹਦੇ ਉੱਪਰ ਇੱਕ ਪਰਚਾ ਹੈਗਾ ਜਿਹੜਾ ਦੋ ਹਜ਼ਾਰ ਚੌਵੀ ਦਾ, ਉਹਦੇ ਵਿੱਚ ਇਹ ਬੇਲ ਤੇ ਸੀ। ਬਾਕੀ ਜਿਹੜੇ ਜਿਹੜੇ ਅੰਡਰ ਟ੍ਰਾਇਲ ਨੇ ਇਹ ਜਿਹੜੇ ਹੈਗੇ।
ਸਜ਼ਾ ਹਲੇ ਕਿ- ਕਿਸੇ ਚ ਨਹੀਂ ਹੋਈ?
ਇਹ ਅਸੀਂ ਹਜੇ ਤਸਦੀਕ ਕਰਦੇ ਪਏ ਰਿਕਾਰਡ ਜਿਹੜਾ ਇਹ ਹਜੇ ਇਸ ਤਰ੍ਹਾਂ ਇਹ ਇਸ ਜਿਹੜੀ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਅੱਠ ਰਜਿਸਟਰਡ ਕੀਤੀ ਸੀ, ਇਹਦੇ ਵਿੱਚ ਜਿਹੜੀ ਹੈਗੀ ਹੈ ਕੁਝ। ਹੁਣ ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹ ਲੈ ਕੇ ਕਿੱਥੋਂ ਆਏ ਸੀ ਜਾਂ ਇਹਨਾਂ ਦਾ ਰੂਟ ਕਿਹੜਾ ਸੀ, ਕਿੰਨੀ ਵਾਰ ਇਹ ਲੈ ਕੇ ਦੇਣ ਆਇਆ ਹੈਗਾ ਤੇ ਗੁਰਚਰਨ ਤੋਤਾ ਇਹ ਕਿੱਥੋਂ ਸਪਲਾਈ ਕਰਦਾ ਸੀ। ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।